ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਸਾਡੇ ਘਰ ਦਾ ਗੇਟ ਆ। ਅਸੀਂ ਤੁਹਾਨੂੰ ਘਰ ਅੰਦਰੋਂ ਦਿਖਾਉਂਦੇ ਆ।
ਆਹ ਹੈ ਜੀ ਕੱਚਾ ਥਾਂ, ਇੱਥੇ ਲਾਇਆ ਵਾ ਪਾਲਕ ਤੇ ਇੱਕ ਜਾਮਣ ਲੱਗੀ ਆ। ਆਹ ਦਰਖਤ ਦੱਸਿਓ ਕਾਹਦਾ ਏ? ਇਹ ਸਾਨੂੰ ਪਤਾ ਨਹੀਂ ਲੱਗਿਆ ਦਰਖਤ ਕਾਹਦਾ ਵਾ। ਇੱਕ ਇੱਧਰ ਟਾਹਲੀ ਹੈ ਜੀ।
ਕਿਵੇਂ ਆ? ਠੀਕ ਆ। ਕਿੰਨੇ ਸਾਲਾਂ ਦਾ?
ਇੱਧਰ ਹੈ ਜੀ ਬਾਥਰੂਮ, ਨਾਲ ਮਸ਼ੀਨ ਰੱਖਣ ਵਾਸਤੇ ਆ, ਲੀੜੇ ਧੋਣ ਵਾਲੀ ਮਸ਼ੀਨ। ਇੱਧਰ ਟੀਨਾ ਹੈ ਜੀ, ਟੀਨਾ ਥੱਲੇ ਮਸ਼ੀਨ ਪਈ ਹੈ ਕੱਪੜੇ ਵਾਲੀ। ਹਾਂਜੀ, ਇੱਕ ਇਹਨਾਂ ਦੀ ਸਕੂਟਰੀ ਹੈ। ਦਿਖਾਉਣੇ ਆ ਤੁਹਾਨੂੰ। ਹਾਂਜੀ, ਇਹ ਮਸ਼ੀਨ ਆ। ਇੱਧਰ ਸਾਈਕਲ ਇੱਕ ਖੜੀ ਆ, ਸਕੂਟਰੀ ਖੜੀ ਹੈ ਜੀ। ਹੁਣ ਅੰਦਰ ਚੱਲ ਕੇ ਗਾਂਹ ਤੁਹਾਨੂੰ ਦਿਖਾਉਣੇ ਆ ਰਸੋਈ ਤੇ ਕਿਹੜੇ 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 ਕਮਰੇ ਆ, ਸਾਰੇ ਕਮਰੇ ਦਿਖਾਉਣੇ ਆ ਜੀ। ਇੱਧਰ ਪੌੜੀਆਂ ਚੜ੍ਹਦੀਆਂ ਸੀ। ਐਂਟਰ ਹੁੰਦਿਆਂ ਨੂੰ ਆਹ ਗੈਲਰੀ ਆ ਸਾਰੀ। ਰਸੋਈ ਦੇ ਨਾਲ ਦੀ ਪੌੜੀਆਂ ਚੜ੍ਹਦੀਆਂ ਹੈ ਜੀ। ਇੱਧਰ ਵਾਸ਼ਰੂਮ ਫੇਰ ਬਣਾਏ ਆ ਅੰਦਰ ਵੀ। ਇੱਧਰਲੀ ਰਸੋਈ ਹੈ ਜੀ। ਇੱਕ ਬੈਠਕ ਆਹ। ਇੱਥੇ ਬਹਿ ਕੇ ਮੈਂ ਸਿਲਾਈ ਕਰਦੀ ਹੁੰਦੀ ਆ। ਇੱਧਰ ਵੈਸੇ ਹੀ ਸਮਾਨ ਵਾਧੂ ਸਾਰਾ ਰੱਖਿਆ ਪਿਆ। ਕਮਰਾ ਹੈ ਜੀ, ਇੱਥੇ ਸਾਰਾ ਸਮਾਨ ਹੀ ਰੱਖਿਆ ਹੋਇਆ। ਇਹ ਸਮਾਨ ਵਾਲਾ ਕਮਰਾ ਹੈ। ਇੱਕ ਕਮਰਾ ਆਹ ਜੀ। ਇੱਥੇ ਬੈੱਡ ਲੱਗਿਆ ਹੋਇਆ। ਹਾਂਜੀ, ਆਹ ਜੀ ਰਸੋਈ। ਚਲੋ ਰਸੋਈ ਦੇ ਵੈਸੇ ਖਲਾਰਾ ਬਹੁਤ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੱਸਣਾ ਕਮੈਂਟਾਂ ਰਾਹੀਂ ਦੱਸਣਾ ਜੀ ਸਾਡਾ ਘਰ ਕਿੱਦਾਂ ਲੱਗਿਆ, ਕਿੰਨਾ ਕੁ ਸੋਹਣਾ ਲੱਗਿਆ। ਠੀਕ ਹੈ ਜੀ, ਤੁਸੀਂ ਜ਼ਰੂਰ ਕਮੈਂਟਾਂ ਰਾਹੀਂ ਸਾਨੂੰ ਦੱਸਣਾ। ਜੇਕਰ ਥੋੜ੍ਹੀ ਜਿਹੀ ਖਰਾਬੀ ਹੋਈ ਉਹ ਵੀ ਦੱਸਣਾ, ਅਸੀਂ ਦੁਬਾਰਾ ਫੇਰ ਤੁਹਾਨੂੰ ਕਰ ਦਿਆਂਗੇ। ਠੀਕ ਹੈ ਜੀ। ਔਰ ਦੇਸਾਂ ਵਿਦੇਸਾਂ 'ਚ ਭੈਣ ਭਰਾਵਾਂ ਤਾਂ ਠੀਕ ਠਾਕ ਨੂੰ, ਅਸੀਂ ਵੀ ਠੀਕ ਠਾਕ ਹੋ। ਅਸੀਂ ਥੋੜ੍ਹਾ ਜਿਹਾ ਹੁਣ ਕੰਮ ਕਰ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਕਰਨਾ। ਛੱਡ ਦੇ। ਆਹ ਵੇਖੋ ਜੀ, ਅੱਜ ਆਪ ਕੰਮ ਕਰ ਰਹੇ ਆ, ਵਧੀਆ ਕਰ ਲੈਂਦੇ ਆ, ਕੋਈ ਚੱਕਰ ਨਹੀਂ। ਅੱਜ ਜੇ ਮੈਂ ਨਾ ਵੀ ਹੋਵਾਂ, ਜ਼ਰੂਰੀ ਨਹੀਂ ਮੈਂ ਹੀ ਕਰਨਾ, ਪਰ ਇਹ ਆਪ ਵੀ ਕਰ ਲੈਂਦੇ ਆ, ਕੋਈ ਮੁਸ਼ਕਲ ਨਹੀਂ ਹੈ। ਰੇਹੜੀ 'ਤੇ ਆ ਚੱਲੇ ਆ ਪਾਉਣ, ਮੈਂ ਤਾਂ ਨਾ ਉਹ ਨਾ ਪਾਓ, ਰਹਿਣ ਦਿਓ, ਇਹਨੂੰ ਅੰਦਰ ਰੱਖਦੇ ਅਤੇ ਇਹਨੇ ਸੁੱਕਣਾ ਤਾਂ ਹੁਣ ਹੈ ਨਹੀਂ। ਉਹ ਪਹਿਲਾਂ ਆ ਮੈਨੂੰ ਫੜਾ ਦੇ ਤੇ ਉਹ ਮੈਂ ਉਹਨੂੰ ਸੁਕਾ ਉਨਾ ਚਿਰ, ਕਈ ਵਾਰੀ ਲਾਈਟ ਨਾ ਮੁੜ ਜੇ। ਅੱਗੇ ਲਾਈਟ ਵਾਹਵਾ ਟਾਈਮ ਮੁੜੀ ਰਹੀ, ਉਹ ਲਾਈਟ ਨਾ ਮੁੜ ਜੇ ਅਤੇ ਉਹ ਉਨਾ ਚਿਰ ਸੁਕਾ ਤੂੰ।
ਕਿਹੜਾ?
ਉਹ ਸੁਕਾ ਦੇ ਜਿਹੜੇ ਪਏ ਆ ਹੋਰ, ਇਹਨੂੰ ਰੱਖ ਦੇ ਉੱਥੇ ਸਾਈਕਲ ਹੀ 'ਤੇ ਰੱਖ ਦੇ। ਐਂ ਹੀ ਸੱਟ ਕੇ ਤੇ ਦੂਜਾ ਕਰਦੀ ਬਸ, ਤੇ ਉਹ ਜਿਹੜੇ ਉਰਲੇ ਉਹ ਵਿੱਚ ਸੱਟ ਦੇ। ਵਧੀਆ ਕੰਮਕਾਰ ਕਰ ਲੈਂਦੇ ਆ, ਇਹ ਜਿਹੀ ਗੱਲ ਨਹੀਂ। ਸਿਰਫ ਥੋੜ੍ਹੀ ਮੁਸ਼ਕਿਲ ਇੱਦਾਂ ਆਉਂਦੀ ਹੈ, ਕਈ ਵਾਰੀ ਹੱਥ ਨਹੀਂ ਵੀ ਉੱਪੜਦਾ। ਅਤੇ ਆਹ ਵੇਖ ਲਓ, ਵਧੀਆ ਕੰਮਕਾਰ ਆਪਦਾ, ਕੋਈ ਟੈਨਸ਼ਨ ਨਹੀਂ। ਸਿਰਫ ਇੱਕ ਤੁਰਨ ਨਾਲੋਂ ਹੀ ਦਿੱਕਤ ਆਉਂਦੀ ਹੈ, ਹੋਰ ਕਾਸੇ ਹੋਰ ਸਾਰਾ ਵਧੀਆ ਕੰਮ ਕਰ ਲੈਂਦੇ ਆ, ਕੋਈ ਮੁਸ਼ਕਿਲ ਨਹੀਂ।
ਹੈਲੋ, ਲਾਈਟ
ਮੁੜ ਗਈ ਮੇਰੇ ਨਾਲ ਵੀ ਅੱਗੇ ਆਈ ਹੋਈ ਹੈ।
ਲਾਈਟ ਚਲੀ ਗਈ। ਲਾਈਟ ਹੈ ਨਹੀਂ।
ਲਾਈਟ ਹੈ ਨਹੀਂ। ਮੈਂ ਫਿਰ ਉਹ ਮੰਜਾ ਚੱਕ ਦਿਆਂ ਕਿ ਆ ਥੋੜ੍ਹਾ ਥੋੜ੍ਹਾ ਸਮਾਨ ਇੱਥੋਂ ਵੀ ਬਹੁਤ ਚੱਕਣ ਵਾਲਾ ਯਾਰ।
ਮੰਜਾ ਚੱਕ ਦੇ। ਮੰਜਾ।
ਅੱਜ ਤੈਨੂੰ ਨਾ ਚੁਕਾ ਕੇ ਵੇਖਾਂ।
ਚੱਕੀ ਨਹੀਂ ਆਉਣਾ।
ਕਿਉਂ, ਵੇਖ ਤਾਂ ਸਹੀ ਟਰਾਈ ਕਰਕੇ, ਟਰਾਈ ਟਰਾਈ ਗੇਨ ਗੇਨ ਚੱਕ ਕੇ ਵੇਖੋ। ਇੰਨਾ ਕੁ ਤਾਂ ਜ਼ੋਰ ਹੈਗਾ।
ਜ਼ੋਰ ਹੈਗਾ ਇੰਨਾ ਕੁ ਕਿ ਕਿਵੇਂ ਆ? ਇਹ ਚੱਕਣਗੇ ਮੰਜਾ ਤਾਂ ਯਾਰ, ਚੱਕ ਦੇਣਗੇ, ਬਾਲਾਂ ਕੱਢ ਦੇਣਗੇ। ਦੇਖੋ ਹੈਂ, ਜੇ ਤਾਂ ਚੱਕਿਆ ਗਿਆ ਤਾਂ ਚੱਕ ਲਈ, ਜੇ ਮੈਨੂੰ ਦੱਸ ਦੀ ਜੇ ਨਾ ਚੱਕਿਆ ਗਿਆ ਤਾਂ। ਰਹਿ ਦੇ, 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 ਰਹਿ ਦੇ। ਆ ਲਓ, ਮੈਂ ਪਾਸੇ ਹੋ ਜਾਓ। ਮੈਂ ਗਾ ਮੈਨੂੰ ਸ਼ੱਕ ਆ, ਮੈਂ ਪੁੱਠਾ ਚੱਕ ਲਿਆ ਨਾ।
ਹਾਂ।
ਹਕ ਨਹੀਂ?
ਮੰਜਾ ਪੁੱਠਾ ਚੱਕ ਲਿਆ।
ਮੈਨੂੰ ਤਾਂ ਆਪ ਹੀ ਲੱਗਦਾ ਹੀ ਯਾਰ, ਇਹ ਜੇ ਆਏ ਆਏ ਕੀਤਾ ਤੇ ਇਹ ਪੈਂਦਾ ਤਾਂ ਜਾਣਗੀਆਂ ਨਾ।
ਹਾਂ।
ਹਾਂ, ਤਾਂ ਕੰਮ ਫਿਰ ਉਲਟ ਹੋ ਗਿਆ ਨਾ। ਵੇਖ ਕੇ ਆਪਾਂ ਟਰਾਈ ਕਰਕੇ ਆਏ।
ਆਏ ਨੀ ਪਾਰਟੀ ਵੱਜਣੀ। ਹਾਏ, ਸਹੀ ਹੋ ਗਿਆ।
ਓਕੇ,
ਹਾਂ ਹਾਂ।
ਤਾਂ ਹੋਈ ਨਾ ਗੱਲ।
ਇਹਨੂੰ ਇਹ ਰੱਖ ਇੱਥੇ, ਤੂੰ ਹੁਣ ਇਹਦੇ ਇੱਥੇ। ਆਹਾ, ਹੁਣ।
Zindagi zindabad ਚੈਨਲ ਹੈ ਜੀ ਆਪਣਾ, ਤੇ ਉਹਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਠੀਕ ਹੈ ਜੀ। ਔਰ ਦੇਸਾਂ ਵਿਦੇਸਾਂ 'ਚ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।